ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਟੂਡੈਂਟ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਉਹਨਾਂ ਨੂੰ ਵੀਡੀਓ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ। ਤੇ ਅੱਜ ਅਸੀਂ ਜਿਹੜੇ ਕੁਐਸਚਨ ਕਰਨੇ ਹੈਗੇ, ਉਹ ਕੁਐਸਚਨ ਥੋੜ੍ਹੇ ਜਿਹੇ ਜਿਹੜੀ ਹੈਗੀ ਕੁਐਸਚਨਾਂ ਦੀ ਜਿਹੜੀ ਲੈਂਥ ਹੈਗੀ ਉਹ ਵੱਡੀ ਹੋ ਜੂਗੀ, ਥੋੜ੍ਹੀ ਜਿਹੀ ਵੀਡੀਓ ਵੱਡੀ ਹੋ ਜੂਗੀ ਅੱਜ। ਤੇ ਆਪਾਂ ਜਿਹੜੇ ਕੁਐਸਚਨ ਹੈਗੇ ਉਹ ਕਮ ਸੇ ਕਮ ਦੋ ਸੌ ਕੁਐਸਚਨ ਜ਼ਰੂਰ ਕਰਨੇ ਹੈਗੇ। ਤੇ ਆਓ ਪੇਸ਼ੈਂਸ ਬਣਾ ਕੇ ਰੱਖਣਾ। ਤੇ ਆਓ ਆਪਾਂ ਸਭ ਤੋਂ ਪਹਿਲਾਂ ਜਿਹੜਾ ਕੁਐਸਚਨ ਕਰਦੇ ਆਂਗੇ, ਜਿਹੜੇ ਸ਼ਬਦ ਕਿਸੇ ਮਨੁੱਖ, ਵਸਤੂ ਜਾਂ ਸਥਾਨ ਆਦਿ ਦੇ ਨਾਵਾਂ ਦਾ ਬੋਧ ਕਰਵਾਉਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਕਿਹਾ ਜਾਂਦਾ ਹੈ ਜੀ ਨਾਮ। ਕਿਸਾਨ ਹਲ ਵਾਹ ਰਿਹਾ ਹੈ, ਵਾਕ ਵਿੱਚ ਕਿਸਾਨ ਸ਼ਬਦ ਨਾਮ ਦੀ ਕਿਹੜੀ ਕਿਸਮ ਹੈ? ਆਮ ਨਾਮ। ਭਾਵਵਾਚਕ ਨਾਮ ਚੁਣੋ। ਸਕੂਲ, ਮਕਾਨ, ਗਮੀ, ਖੁਸ਼ੀ, ਸੈਨਾ, ਜਲੂਸ, ਅਸੀਂ, ਤੁਸੀਂ। ਤਾਂ ਇਹਦਾ ਕੀ ਆਨਸਰ ਆਜੂ? ਗਮੀ ਤੇ ਖੁਸ਼ੀ ਭਾਵਵਾਚਕ ਨਾਮ ਨੇ। ਪੰਜਾਬੀ ਵਿੱਚ ਲਿੰਗ ਦੀਆਂ ਕਿੰਨੀਆਂ ਕਿਸਮਾਂ ਹਨ? ਦੋ, ਚਾਰ, ਇੱਕ, ਛੇ। ਤਾਂ ਕੀ ਨੇ? ਦੋ। ਜਿਹੜੇ ਸ਼ਬਦ ਨਰ ਭੇਦ ਨੂੰ ਦੱਸਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਇਸਤਰੀ ਲਿੰਗ, ਕਿੰਨਰ, ਪੁਲਿੰਗ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਕੀ ਆਊਗਾ? ਇਸਤਰੀ ਲਿੰਗ। ਪੰਜਾਬੀ ਵਿਆਕਰਨ ਵਿੱਚ ਵਚਨ ਕਿੰਨੇ ਪ੍ਰਕਾਰ ਦੇ ਹਨ? ਹਾਂਜੀ, ਵਚਨ ਕਿੰਨੇ ਪ੍ਰਕਾਰ ਦੇ ਨੇ ਜੀ? ਵਚਨ ਦੋ ਪ੍ਰਕਾਰ ਦੇ ਹਨ। ਜਿਹੜੇ ਸ਼ਬਦ ਨਾਮ ਦੀ ਥਾਂ ਤੇ ਵਰਤੇ ਜਾਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਕਾਰਕ, ਵਚਨ, ਪੜਨਾਮ ਜਾਂ ਲਿੰਗ। ਤਾਂ ਉਹਨਾਂ ਨੂੰ ਕੀ ਕਿਹਾ ਜਾਂਦਾ? ਵਚਨ। ਪੁਰਖਵਾਚਕ ਪੜਨਾਮ ਚੁਣੋ। ਸੁਰਜੀਤ, ਗੁਰਜੀਤ ਤੇ ਸੁਰਜੀਤ। ਉਹ, ਅਸੀਂ, ਮੈਂ, ਸਾਡਾ, ਕਿਹੜਾ, ਅਸੀਂ, ਕਿਸ ਨੂੰ, ਜੋ, ਜਿਹੜਾ। ਤਾਂ ਇਹਦਾ ਕੀ ਆਨਸਰ ਆਊਗਾ? ਉਹ, ਅਸੀਂ, ਮੈਂ, ਸਾਡਾ ਕੀ ਨੇ? ਪੁਰਖਵਾਚਕ ਪੜਨਾਮ ਨੇ। ਵਾਕ ਵਿੱਚ ਗੱਲ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ ਜੀ? ਲੀਡਰ, ਉੱਤਮ ਪੁਰਖ, ਬੁਲਾਰਾ ਜਾਂ ਪੜਨਾਮ। ਤਾਂ ਕੀ ਆਨਸਰ ਆਊਗਾ? ਉੱਤਮ ਪੁਰਖ। ਜਿਹੜਾ ਪੜਨਾਂਵ ਹੁੰਦਿਆਂ ਯੋਜਕ ਵਾਂਗ ਕੰਮ ਕਰੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਨਿੱਜਵਾਚਕ ਪੜਨਾਮ, ਪੁਰਖਵਾਚਕ ਪੜਨਾਮ, ਸੰਬੰਧਵਾਚਕ ਪੜਨਾਮ, ਮੱਧ ਪੁਰਖ ਪੜਨਾਮ। ਤਾਂ ਕੀ ਆਨਸਰ ਆਊਗਾ? ਸੰਬੰਧਵਾਚਕ ਪੜਨਾਮ। ਜਿਹੜੇ ਪੜਨਾਮ ਕਿਸੇ ਚੀਜ਼ ਦਾ ਅੰਦਾਜ਼ਾ ਹੀ ਦੱਸਣ, ਉਹਨਾਂ ਨੂੰ ਹੀ ਉਹਨਾਂ ਨੂੰ ਕੀ ਕਹਿੰਦੇ ਹਨ? ਅਨਿਸ਼ਚੈਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਸੰਬੰਧਵਾਚਕ ਪੜਨਾਮ, ਮੱਧ ਪੁਰਖ ਪੜਨਾਮ। ਤਾਂ ਕੀ ਆਨਸਰ ਆਊਗਾ? ਅਨਿਸ਼ਚੈਵਾਚਕ ਪੜਨਾਮ।
ਅਨਿਸ਼ਚੈਵਾਚਕ ਪੜਨਾਂਵ ਚੁਣੋ ਇਹਦੇ ਵਿੱਚੋਂ। ਸਾਰੇ, ਕਈ, ਕੁਝ, ਤਿੰਨ, ਚਾਰ, ਜੋ, ਜਿਹੜਾ, ਜਿਸ, ਇਹ, ਉਹ। ਤਾਂ ਕੀ ਆਊਗਾ? ਸਾਰੇ, ਕਈ, ਕੁਝ ਅਨਿਸ਼ਚੈਵਾਚਕ ਪੜਨਾਂਵ। ਵਿਸ਼ੇਸ਼ਣ ਚੁਣੋ ਜਿਹਦੇ ਵਿੱਚ ਕਮੀਜ਼, ਪੈਂਟ, ਉੱਚਾ, ਨੀਵਾਂ, ਮੋਹਣ, ਸੋਹਣ, ਮੇਰਾ ਚਾਚਾ। ਤਾਂ ਕੀ ਆਊ ਵਿਸ਼ੇਸ਼ਣ? ਉੱਚਾ, ਨੀਵਾਂ। ਗੁਣਵਾਚਕ ਵਿਸ਼ੇਸ਼ਣ ਚੁਣੋ। ਸੁੰਦਰ, ਪਤਲਾ, ਮਿੱਠਾ, ਪੈਨ, ਕਾਪੀ, ਮੈਂ, ਅਸੀਂ, ਤੁਸੀਂ, ਕਿਹੜਾ, ਜਿਹੜਾ। ਤਾਂ ਕੀ ਆਊਗਾ ਆਨਸਰ? ਸੁੰਦਰ, ਪਤਲਾ, ਮਿੱਠਾ ਕੀ ਨੇ? ਗੁਣਵਾਚਕ ਵਿਸ਼ੇਸ਼ਣ ਨੇ। ਜਿਹੜਾ ਸ਼ਬਦ ਆਪਣੇ ਵਸਤੂਆਂ ਦੀ ਗਿਣਤੀ ਦੱਸਣ, ਉਹਨਾਂ ਨੂੰ ਕੀ ਕਹਿੰਦੇ ਹਨ? ਜਿਹੜੇ ਸ਼ਬਦ ਆਪਣੇ ਵਸਤੂਆਂ ਦੀ ਗਿਣਤੀ ਦੱਸਣ ਜੀ, ਉਹਨਾਂ ਨੂੰ ਕਿਹਾ ਜਾਂਦਾ ਹੈ ਸੰਖਿਆਵਾਚਕ ਵਿਸ਼ੇਸ਼ਣ। ਜਿਸ ਵਾਕ ਵਿੱਚ ਕਿਰਿਆ ਦਾ ਕਰਮ ਨਾ ਹੋਵੇ, ਉਸ ਨੂੰ ਕੀ ਕਹਿੰਦੇ ਹਨ? ਆਕਰਮਕ ਕਿਰਿਆ, ਮੁੱਖ ਕਿਰਿਆ, ਸਕਰਮਕ ਕਿਰਿਆ, ਸਹਾਇਕ ਕਿਰਿਆ। ਤਾਂ ਕੀ ਆਊ ਆਨਸਰ ਆਊਗਾ? ਆਕਰਮਕ ਕਿਰਿਆ ਕਹਿੰਦੇ ਹਨ। ਕੁੜੀ ਫੁੱਟਬਾਲ ਖੇਡਦੀ ਹੈ ਵਾਕ ਵਿੱਚ ਕਿਰਿਆ ਦਾ ਕਿਹੜਾ ਵਾਕ ਵਿੱਚ ਕਿਰਿਆ ਕਿਹੜਾ ਹੈ? ਕਿਰਿਆ ਕਿਹੜੀ ਹੈ ਕਿ ਸਕਰਮਕ ਕਿਰਿਆ, ਕਿਉਂਕਿ ਖੇਡ ਰਹੀ ਹੈਗੀ। ਕਿਰਿਆ ਦਾ ਉਹ ਰੂਪ ਜਿਸ ਤੋਂ ਕਿਸੇ ਕੰਮ ਦੇ ਵਾਪਰਨ ਦਾ ਬੋਧ ਹੋਵੇ ਨੂੰ ਕੀ ਕਹਿੰਦੇ ਹਨ? ਕਾਲ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਜਾਂ ਮੁੱਖ ਕਿਰਿਆ। ਤਾਂ ਕੀ ਕਹਿੰਦੇ ਨੇ? ਮੁੱਖ ਕਿਰਿਆ। ਕਾਲ ਦੇ ਕਿੰਨੇ ਰੂਪ ਹਨ? ਦੋ, ਚਾਰ, ਤਿੰਨ, ਪੰਜ। ਤਾਂ ਤਿੰਨ ਰੂਪ ਨੇ ਕਾਲ ਦੇ। ਜਦੋਂ ਕਿਰਿਆ ਦਾ ਕੰਮ ਚੱਲ ਰਹੇ ਸਮੇਂ ਵਿੱਚ ਹੋ ਰਿਹਾ ਹੋਵੇ, ਉਦੋਂ ਕਿਹੜਾ ਕਾਲ ਹੁੰਦਾ ਹੈ? ਉਦੋਂ ਕਾਲ ਹੁੰਦਾ ਜੀ ਵਰਤਮਾਨ ਕਾਲ। ਕਿਰਿਆ ਵਿਸ਼ੇਸ਼ਣ ਚੁਣੋ। ਕਿਰਿਆ ਵਿਸ਼ੇਸ਼ਣ ਕੀ ਹੈਗਾ? ਖਾ, ਪੀ, ਸੌਂ, ਤੇਜ਼, ਬਹੁਤ, ਉੱਚਾ, ਹੱਸਣਾ, ਖੇਡਣਾ, ਆਉਣਾ, ਜਾਂਦਾ, ਆਉਂਦਾ ਜਾਂਦਾ, ਕੋਮਾ ਆਉਂਦਾ ਜਾਂਦਾ। ਤੇਜ਼ ਕੋਮਾ ਬਹੁਤ ਕੋਮਾ ਉੱਚਾ, ਤਾਂ ਆਨਸਰ ਆ ਜੂਗਾ ਇਹ। ਕਿਰਿਆ ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਕਿਰਿਆ ਵਿਸ਼ੇਸ਼ਣ ਅੱਠ ਪ੍ਰਕਾਰ ਦੇ ਹੁੰਦੇ ਹਨ। ਜਿਹੜਾ ਕਿਰਿਆ ਵਿਸ਼ੇਸ਼ਣ ਤੋਂ ਕਿਰਿਆ ਦੇ ਹੋਣ ਦਾ ਸਮਾਂ ਪਤਾ ਲੱਗਦਾ ਹੈ, ਉਸ ਨੂੰ ਕਹਿੰਦੇ ਹਨ ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਕਾਲਵਾਚਕ ਕਿਰਿਆ ਵਿਸ਼ੇਸ਼ਣ, ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਤਾਂ ਉਹਨੂੰ ਕੀ ਕਹਿੰਦੇ ਨੇ ਜੀ? ਕਾਲਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਵਾਚਕ ਕਿਰਿਆ ਵਿਸ਼ੇਸ਼ਣ ਚੁਣੋ, ਸਥਾ ਸੌਰੀ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਚੁਣੋ। ਅੱਜ, ਕੱਲ੍ਹ, ਪਰਸੋਂ, ਇੱਕ ਇੱਕ ਡੈਸ਼ ਕੋਮਾ ਦੋ ਦੋ ਕੋਮਾ ਤਿੰਨ ਤਿੰਨ, ਅੰਦਰ ਕੋਮਾ ਬਾਹਰ ਕੋਮਾ ਕਿੱਧਰ, ਹੌਲੀ ਕੋਮਾ ਤੇਜ਼ ਕੋਮਾ ਘੱਟ। ਤਾਂ ਕੀ ਆਊਗਾ? ਸਥਾਨਵਾਚਕ ਅੰਦਰ, ਬਾਹਰ, ਕਿੱਧਰ, ਇਹ ਕਿਰਿਆ ਵਿਸ਼ੇਸ਼ਣ ਹੈ।
ਜਿਹੜੇ ਕਿਰਿਆ ਵਿਸ਼ੇਸ਼ਣਾਂ ਤੋਂ ਕਿਰਿਆ ਦੇ ਹੋਣ ਦੀ ਮਿਕਦਾਰ ਦਾ ਪਤਾ ਲੱਗੇ, ਉਸ ਨੂੰ ਕੀ ਕਹਿੰਦੇ ਹਨ? ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਕੀ ਆਨਸਰ ਆ ਜਾਊਗਾ? ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। ਮੈਂ ਉਸ ਨੂੰ ਬਿਲਕੁਲ ਪਸੰਦ ਨਹੀਂ ਕਰਦਾ ਵਾਕ ਵਿੱਚ ਕਿਰਿਆ ਵਿਸ਼ੇਸ਼ਣ ਦੀ ਕਿਹੜੀ ਕਿਸਮ ਹੈ? ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਤਾਂ ਕੀ ਆਨਸਰ ਆ ਜਾਊਗਾ? ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਉਹ ਸ਼ਬਦ ਜਿਹੜੇ ਵਾਕ ਵਿੱਚ ਇਕੱਲਿਆਂ ਹੀ ਹੋਰਨਾਂ ਸ਼ਬਦਾਂ ਨਾਲ ਸੰਬੰਧ ਦੱਸਣ, ਉਹਨਾਂ ਨੂੰ ਕੀ ਕਹਿੰਦੇ ਹਨ? ਪੂਰਨ ਸੰਬੰਧਕ, ਅਪੂਰਨ ਸੰਬੰਧਕ, ਮਿਸ਼ਰਤ ਸੰਬੰਧਕ ਜਾਂ ਕੋਈ ਨਹੀਂ। ਤਾਂ ਕੀ ਆਨਸਰ ਆ ਜਾਊਗਾ? ਪੂਰਨ ਸੰਬੰਧਕ। ਸਾਡਾ ਘਰ ਸਕੂਲ ਦੇ ਕੋਲ ਹੈ ਵਾਕ ਵਿੱਚ ਦੇ ਕੋਲ ਸ਼ਬਦ ਕਿਹੜੇ ਸੰਬੰਧਕ ਹਨ? ਮਿਸ਼ਰਤ ਸੰਬੰਧਕ। ਜਿਹੜਾ ਸ਼ਬਦ ਦੋ ਸ਼ਬਦਾਂ, ਵਾਕੰਸ਼ਾਂ ਜਾਂ ਵਾਕਾਂ ਨੂੰ ਜੋੜੇ, ਉਸ ਨੂੰ ਕੀ ਕਹਿੰਦੇ ਹਨ? ਯੋਜਕ। ਕਾਰਜੀ ਯੋਜਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਕਾਰਜੀ ਯੋਜਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਦੋ, ਤਿੰਨ, ਚਾਰ, ਪੰਜ। ਤਾਂ ਦੋ ਪ੍ਰਕਾਰ ਦੇ ਹੁੰਦੇ ਨੇ। ਦਵਿੰਦਰ ਅਤੇ ਸੁਰਿੰਦਰ ਕੱਲ੍ਹ ਗੈਰ ਹਾਜ਼ਰ ਸਨ ਵਾਕ ਵਿੱਚ ਕਿਹੜਾ ਯੋਜਕ ਹੈ? ਸਮਾਨ ਯੋਜਕ। ਵਾਕ ਨੂੰ ਬਣਤਰ ਦੇ ਆਧਾਰ ਤੇ ਕਿੰਨੇ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ? ਤਿੰਨ। ਬੇਸ਼ਰਮ, ਤੂੰ ਤਾਂ ਖਾਨਦਾਨ ਦਾ ਬੇੜਾ ਗਰਕ ਕਰ ਦਿੱਤਾ ਹੈ ਵਾਕ ਦੀ ਕਿਹੜੀ ਕਿਸਮ ਹੈ? ਵਿਸਮਿਕ ਵਾਕ। ਜਿਉਂਦੇ ਰਹੋ, ਲੰਬੀ ਉਮਰ ਹੋਵੇ ਵਾਕ ਵਿੱਚ ਵਿਸਮਿਕ ਦੀ ਕਿਹੜੀ ਕਿਸਮ ਹੈ? ਇੱਛਾਵਾਚਕ, ਸਤਿਕਾਰਵਾਚਕ, ਅਸੀਸਵਾਚਕ ਤੇ ਫਿਟਕਾਰਵਾਚਕ। ਤਾਂ ਕੀ ਆਊਗਾ? ਅਸੀਸਵਾਚਕ। ਨਾਮ ਵਾਕੰਸ਼ ਪਲੱਸ ਕਿਰਿਆ ਵਾਕੰਸ਼ ਪਲੱਸ ਯੋਜਕ ਪਲੱਸ ਨਾਮ ਵਾਕੰਸ਼ ਪਲੱਸ ਕਿਰਿਆ ਵਾਕੰਸ਼। ਵਾਕੰਸ਼ ਕਿਸ ਵਾਕ ਦਾ ਨਿਯਮ ਹੈ? ਇਹ ਹੈਗਾ ਜੀ ਸੰਯੁਕਤ ਵਾਕ ਦਾ। ਵਿਸਮਿਕ ਕਿੰਨੇ ਵਿਸਮਿਕ ਕਿੰਨੀ ਕਿਸਮ ਦੇ ਹੁੰਦੇ ਹਨ? ਨੌ ਕਿਸਮ ਦੇ। ਵਿਸਮਿਕ ਕਿੰਨੇ ਕਿਸਮ ਦੇ ਹੁੰਦੇ ਹਨ? ਨੌ ਕਿਸਮ ਦੇ। ਮੱਝ ਲਈ ਮੈਂਸ ਸ਼ਬਦ ਕਿਹੜੀ ਉਪਭਾਸ਼ਾ ਵਿੱਚ ਵਰਤਿਆ ਜਾਂਦਾ ਹੈ? ਮਲਵਈ ਵਿੱਚ ਵੀ ਵਰਤਿਆ ਜਾਂਦਾ ਹੈ, ਪੁਆਧੀ ਵਿੱਚ ਵੀ ਵਰਤਿਆ ਜਾਂਦਾ ਹੈਗਾ। ਪੁਆਧੀ ਦੇ ਬਹੁਤ ਸਾਰੇ ਲੋਕ ਕਹਿ ਦਿੰਦੇ ਨੇ, ਮਲਵਈ ਦੇ ਮਲਵਈ ਦੇ ਲੋਕ ਤਾਂ ਕਹਿੰਦੇ ਕਹਿੰਦੇ ਹੈਗੇ, ਇਹਨੂੰ ਮੱਝ ਨੂੰ ਮੈਂਸ ਵੀ ਕਹਿੰਦੇ ਹੈਗੇ, ਹੈ ਨਾ। ਮਾਝੀ ਭਾਸ਼ਾ ਨਾਲ ਸੰਬੰਧਿਤ ਕਿਹੜਾ ਜ਼ਿਲ੍ਹਾ ਹੈ? ਅੰਮ੍ਰਿਤਸਰ।
ਥਾਨੂੰ, ਸਾਨੂੰ, ਮਾਨੂੰ ਕਿਹੜੀ ਉਪਭਾਸ਼ਾ ਦੇ ਸ਼ਬਦ ਹਨ? ਪੁਆਧੀ ਦੇ। ਥਾਨੂੰ ਤੇ ਮਾਨੂੰ, ਥਾਨੂੰ ਇਹ ਕਰਨਾ ਪੜੇਗਾ, ਮਾਨੂੰ ਇਹ ਕਰਨਾ ਪੜੇਗਾ, ਇਹ ਕਿਹੜੀ ਭਾਸ਼ਾ ਦੇ ਉਪਸ਼ਬਦ ਨੇ? ਉਪਭਾਸ਼ਾ ਦੇ ਸ਼ਬਦ ਨੇ ਪੁਆਧੀ ਦੇ। ਖੇ, ਘੇ, ਪੇ ਕਿਹੜੀ ਉਪਭਾਸ਼ਾ ਦੇ ਸ਼ਬਦ ਹਨ ਜਿਹਦੇ ਵਿੱਚ ਘੇ, ਪੇ ਵਰਤਿਆ ਜਾਂਦਾ ਗਾ? ਤਾਂ ਇਹ ਕੀ ਹੈਗਾ? ਦੁਆਬੀ ਭਾਸ਼ਾ ਦੇ ਸ਼ਬਦ ਨੇ, ਉਪਭਾਸ਼ਾ ਦੇ। ਪੰਜਾਬੀ ਵਿੱਚ ਸਵਰ ਧੁਨੀਆਂ ਕਿੰਨੀਆਂ ਹੁੰਦੀਆਂ ਹਨ? ਤਿੰਨ, ਦੋ, ਪੰਜ, ਦਸ। ਤਾਂ ਦਸ। ਊੜਾ ਆੜਾ ਕੀ ਹਨ? ਸਵਰ ਵਾਹਕ ਨੇ। ਉੱਚੇ ਸਵਰ ਚੁਣੋ। ਈ, ਊ। ਹਰਸਵ ਸਵਰ ਚੁਣੋ। ਏ, ਓ। ਨਾਦੀ ਵਿਅੰਜਨ ਚੁਣੋ। ਗੱਗਾ ਤੇ ਜੱਜਾ। ਦੁੱਤ ਅੱਖਰ ਚੁਣੋ। ਰਾਰਾ ਤੇ ਹਾਹਾ ਕੀ ਨੇ? ਦੁੱਤ ਅੱਖਰ। ਅਰਧ ਸਵਰ ਚੁਣੋ। ਯਈਆ ਤੇ ਵਾਵਾ ਅਰਧ ਸਵਰ ਨੇ। ਬਣਤਰ ਦੇ ਆਧਾਰ ਤੇ ਸ਼ਬਦ ਕਿੰਨੀ ਤਰ੍ਹਾਂ ਦੇ ਹੁੰਦੇ ਹਨ? ਦੋ ਤਰ੍ਹਾਂ ਦੇ ਹੁੰਦੇ ਨੇ। ਕਿਰਿਆ ਦੀ ਵੰਡ ਕਿੰਨੇ ਤਰ੍ਹਾਂ ਕੀਤੀ ਜਾਂਦੀ ਹੈਗੀ? ਚਾਰ ਤਰ੍ਹਾਂ ਨਾਲ ਕੀਤੀ ਜਾਂਦੀ ਹੈਗੀ। ਵਾਚਨ ਕਿੰਨੇ ਤਰ੍ਹਾਂ ਦੇ ਹੁੰਦੇ ਹਨ? ਦੋ ਤਰ੍ਹਾਂ ਦੇ ਹੁੰਦੇ ਨੇ। ਹਾਂਜੀ, ਅਗਲਾ ਕੁਐਸਚਨ ਹੈ, ਪਿੰਡ ਦੇ ਚੁਫੇਰੇ ਦੀ ਸੜਕ ਨੂੰ ਕੀ ਕਿਹਾ ਜਾਂਦਾ ਹੈ? ਬਹਿਕ, ਚੁਰਾਹਾ, ਗਿਰਦੌਰੀ ਜਾਂ ਫਿਰਨੀ? ਫਿਰਨੀ। ਵਾਸਤੇ ਪਾਉਣ ਦਾ ਕੀ ਅਰਥ ਹੈ? ਮਿੰਨਤਾਂ ਕਰਨੀਆਂ। ਅਖਾਣ ਪੂਰੀ ਕਰੋ। ਇੱਕ ਕਰੇਲਾ ਦੂਜਾ ਨਿੰਮ ਚੜ੍ਹਿਆ। ਕਾਸ਼ ਮੇਰੇ ਕੋਲ ਬੰਗਲਾ ਹੁੰਦਾ ਕਿਹੜੀ ਕਿਸਮ ਦਾ ਵਿਸਮਿਕ ਹੈ? ਸੰਬੋਧਨੀ, ਪ੍ਰਸ਼ੰਸਾਵਾਚਕ, ਸੂਚਨਾਵਾਚਕ ਤੇ ਇੱਛਾਵਾਚਕ। ਇੱਛਾਵਾਚਕ। ਮੈਂ ਸ਼ਬਦ ਦਾ ਬਹੁਵਚਨ ਚੁਣੋ। ਮੈਵਾ, ਅਸੀਂ, ਮੇਰਾ, ਕੋਈ ਨਹੀਂ। ਤਾਂ ਇਹਦਾ ਕੀ ਆਊਗਾ? ਮੇਰਾ, ਅਸੀਂ। ਅਧੀਨ ਯੋਜਕ ਕਿੰਨੀ ਤਰ੍ਹਾਂ ਦੇ ਹੁੰਦੇ ਹਨ? ਤਿੰਨ, ਪੰਜ, ਦੋ, ਸੱਤ, ਸੱਤ। ਹਾਂਜੀ, ਰਾਜਾ ਰਸਾਲੂ ਦੀ ਕਥਾ ਕਿਹੜੀ ਹੈਗੀ? ਮਿੱਥ ਕਥਾ ਗੀ, ਦੰਤ ਕਥਾ ਗੀ, ਪਰੀ ਕਥਾ ਗੀ ਜਾਂ ਨੀਤੀ ਕਥਾ ਗੀ? ਤਾਂ ਕੀ ਇਹ ਦੰਤ ਕਥਾ ਗੀ। ਪੰਜਾਬੀ ਵਿੱਚ ਦੇਸ਼ ਵੰਡ ਬਾਰੇ ਲਿਖਣ ਵਾਲਾ ਸਭ ਤੋਂ ਪਹਿਲਾ ਨਾਵਲਕਾਰ ਕੌਣ ਹੈਗਾ? ਭਾਈ ਵੀਰ ਸਿੰਘ ਜੀ, ਗੁਰਦਿਆਲ ਸਿੰਘ ਜੀ, ਨਾਨਕ ਸਿੰਘ ਜੀ, ਸੋਹਣ ਸਿੰਘ ਸੀਤਲ। ਤਾਂ ਨਾਨਕ ਸਿੰਘ। ਬਲਵੰਤ ਗਾਰਗੀ ਨੂੰ ਭਾਰਤੀ ਸਾਹਿਤ ਅਕਾਦਮੀ ਦਾ ਪੁਰਸਕਾਰ ਕਿਸ ਰਚਨਾ ਉੱਪਰ ਪ੍ਰਾਪਤ ਹੋਇਆ ਸੀ? ਰੰਗਮੰਚ ਲਈ। ਆਨੰਦ ਸਾਹਿਬ ਬਾਣੀ ਦਾ ਰਾਗ ਕਿਹੜਾ ਗਾ? ਰਾਮਕਲੀ। ਆਨੰਦ ਸਾਹਿਬ ਬਾਣੀ ਦੇ ਵਿੱਚ ਲਿਖੀ ਹੋਈ ਹੈਗੀ ਰਾਮਕਲੀ। ਆਨੰਦ ਸਾਹਿਬ ਬਾਣੀ ਦਾ ਰਾਗ ਕਿਹੜਾ ਗਾ? ਰਾਮਕਲੀ। ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਰਾਗਾਂ ਵਿੱਚ ਬਾਣੀ ਰਚਣ ਵਾਲੇ ਗੁਰੂ ਜੀ ਦਾ ਨਾਮ ਗੁਰੂ ਅਰਜਨ ਦੇਵ ਜੀ। ਪੰਜਵੇਂ ਗੁਰੂ ਸੀਗੇ ਸਾਡੇ ਇਹ ਗੁਰੂ ਅਰਜਨ ਦੇਵ ਜੀ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਰਾਗਾਂ ਦੇ ਵਿੱਚ ਕੀ ਹੈਗੀ? ਬਾਣੀ ਰਚੀ ਹੈਗੀ।
ਹਾਂਜੀ, ਸੋਮਵਾਰ ਨੂੰ ਰੱਖੇ ਜਾਂਦੇ ਵਰਤ ਦਾ ਸੰਬੰਧ ਕਿਹਦੇ ਨਾਲ ਆ? ਹਨੂਮਾਨ ਨਾਲ ਆ, ਮਹਾਦੇਵ ਸ਼ਿਵ ਜੀ ਨਾਲ ਹੈਗਾ, ਦੁਰਗਾ ਦੇਵੀ ਨਾਲ ਆ ਜਾਂ ਮਾਤਾ ਸਰਸਵਤੀ ਨਾਲ ਆ? ਤਾਂ ਕਿਹਦੇ ਨਾਲ ਹੈਗਾ? ਮਹਾਦੇਵ ਸ਼ਿਵ ਜੀ ਨਾਲ ਇਹਦਾ ਸੰਬੰਧ ਹੈ, ਜਿਹੜਾ ਸੋਮਵਾਰ ਨੂੰ ਵਰਤ ਰੱਖਦੇ ਹੈਗੇ। ਛਪਾਰ ਦੇ ਮੇਲੇ ਦਾ ਸੰਬੰਧ ਕਿਸ ਦੀ ਪੂਜਾ ਨਾਲ ਹੁੰਦਾ ਹੈ? ਸਖੀ ਸਰਵਰ ਦੀ, ਸਾਂਝੀ ਦੀ, ਵਿਸ਼ਨੂੰ ਜੀ ਦੀ, ਗੁੱਗੇ ਦੀ। ਤਾਂ ਗੁੱਗੇ ਦੀ ਸੰਬੰਧ, ਗੁੱਗੇ ਨਾਲ, ਛਪਾਰ ਦਾ ਮੇਲਾ ਗੁੱਗੇ ਨਾਲ ਸੰਬੰਧ ਰੱਖਦਾ ਗਾ। ਸੂਫੀ ਸ਼ਾਇਰ ਸ਼ਾਹ ਹੁਸੈਨ ਸ਼ਾਹ ਹੁਸੈਨ ਦਾ ਮਜ਼ਾਰ ਕਿਸ ਸ਼ਹਿਰ ਵਿੱਚ ਹੈ? ਮੁਲਤਾਨ, ਕਸੂਰ, ਲਾਹੌਰ ਤੇ ਸਿਆਲਕੋਟ। ਤਾਂ ਕਿੱਥੇ ਹੈਗਾ? ਲਾਹੌਰ ਦੇ ਵਿੱਚ ਸੂਫੀ ਸ਼ਾਇਰ ਸ਼ਾਹ ਹੁਸੈਨ ਦਾ ਮਜ਼ਾਰ ਹੈਗਾ ਲਾਹੌਰ ਦੇ ਵਿੱਚ। ਹੱਥ ਨੂੰ ਘੜਾ ਹੱਥ ਘੜੇ ਨੂੰ ਹੱਥ ਲਾਇਆ ਸਾਰਾ ਡੈਸ਼ ਤਿਹਾਇਆ, ਕੀ ਆਊਗਾ? ਪਿੰਡ, ਟੱਬਰ, ਸ਼ਹਿਰ, ਦੇਸ਼। ਤਾਂ ਟੱਬਰ, ਸਾਰਾ ਟੱਬਰ ਤਿਹਾਇਆ। ਹੇਠ ਲਿਖਿਆਂ ਵਿੱਚੋਂ ਵਿਆਹ ਸਮੇਂ ਗਾਉਣ ਵਾਲੇ ਗੀਤ ਕਿਹੜੇ ਹੈ? ਲੋਰੀ, ਸੁਹਾਗ, ਟੱਪੇ, ਮਾਹੀਏ। ਤਾਂ ਕੀ ਹੈ? ਸੁਹਾਗ ਕੀ ਹੈਗਾ? ਵਿਆਹ ਸਮੇਂ ਗਾਉਣ ਵਾਲਾ ਗੀਤ ਹੈ। ਉੱਦਮ ਦਾ ਕੀ ਅਰਥ ਹੈ? ਚਿੰਤਾ ਕਰਨਾ, ਕੋਸ਼ਿਸ਼ ਕਰਨਾ, ਇੱਛਾ ਕਰਨਾ, ਰੌਸ਼ਨੀ ਕਰਨਾ। ਤਾਂ ਕੀ ਆਊਗਾ? ਕੋਸ਼ਿਸ਼ ਕਰਨਾ। ਮਾਘੀ ਦਾ ਮੇਲਾ ਕਿਸ ਥਾਂ ਉੱਪਰ ਧਾਰਮਿਕ ਸ਼ਰਧਾ ਨਾਲ ਮਨਾਇਆ ਜਾਂਦਾ ਹੈ? ਸ਼੍ਰੀ ਮੁਕਤਸਰ ਸਾਹਿਬ। ਚਰਮਖ ਚਰਮਖ ਦਾ ਸੰਬੰਧ ਹੈ ਚਰਖੇ ਨਾਲ। ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ ਕੀ ਹੈ? ਇਹ ਇੱਕ ਮੁਹਾਵਰਾ ਗਾ। ਮੁਹਾਵਰਾ ਇਹ ਨਹੀਂ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ ਕੀ ਇਹ ਬੁਝਾਰਤ ਹੈਗੀ। ਹਰਨਾਕਸ਼, ਨਰਸਿੰਘ, ਹੋਲਿਕਾ ਕਿਸ ਮਿੱਥ ਕਥਾ ਵਿੱਚ ਆਉਂਦੇ ਨੇ? ਕਿਸ ਮਿੱਥ ਕਥਾ ਵਿੱਚ ਆਉਂਦੇ ਨੇ ਜੀ ਇਹ? ਨਲ ਅਤੇ ਦਮਯੰਤੀ, ਪੂਰਨ ਭਗਤ, ਪ੍ਰਹਿਲਾਦ ਭਗਤ ਜਾਂ ਰਾਜਾ ਰਸਾਲੂ। ਤਾਂ ਕਿਹਦੇ ਚ ਆਉਂਦੇ ਆ ਇਹ? ਪ੍ਰਹਿਲਾਦ ਭਗਤ ਚ। ਸੱਭਿਆਚਾਰ ਅਤੇ ਪੰਜਾਬੀ ਸੱਭਿਆਚਾਰ ਪੁਸਤਕ ਦਾ ਲੇਖਕ ਹੈ ਹਰਚਰਨ ਸਿੰਘ, ਸ ਸੱਸਾ ਅਮੋਲ, ਜੀਤ ਸਿੰਘ ਜੋਸ਼ੀ, ਗੁਰਬਖਸ਼ ਸਿੰਘ ਫਰੈਕ। ਤਾਂ ਇਹ ਕੀ ਆਊਗਾ? ਗੁਰਬਖਸ਼ ਸਿੰਘ ਫਰੈਕ। ਹਾਂਜੀ, ਅਗਲਾ ਕੁਐਸਚਨ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ ਕਿੰਨੇ ਰਾਗਾਂ ਵਿੱਚ ਦਰਜ ਹੈ? ਉਨੱਤੀ ਰਾਗਾਂ ਵਿੱਚ। ਚੱਕ ਚਿਹਨ ਅਰੁ ਬਰ ਜਾਤੀ ਅਰੁ ਪਾਤੇ ਨਿਹਿਤ ਜਿਹੇ ਸਤਰਾਂ ਹਨ ਗੁਰੂ ਗੋਬਿੰਦ ਸਿੰਘ ਜੀ ਦੀਆਂ। ਮਾਰੂ ਸੋਹਲੇ ਰਚਨਾ ਹੈ ਗੁਰੂ ਨਾਨਕ ਦੇਵ ਜੀ ਦੀ। ਪੰਦਰਾਂ ਸੌ ਚਾਰ ਈਸਵੀ ਤੋਂ ਪੰਦਰਾਂ ਸੌ ਬਵੰਜਾ ਈਸਵੀ ਦਾ ਸਮਾਂ ਗੁਰੂ ਅੰਗਦ ਦੇਵ ਜੀ ਦਾ ਗਾ। ਗੁਰਮਤਿ ਪ੍ਰਭਾਵ ਵਿੱਚ ਆਉਣ ਤੋਂ ਪਹਿਲਾਂ ਵੈਸ਼ਨਵ ਮਤ ਦੇ ਅਨੁਯਾਈ ਸਨ ਗੁਰੂ ਅਮਰਦਾਸ ਜੀ।
ਗੁਰੂ ਤੇਗ ਬਹਾਦਰ ਜੀ ਦੀ ਰਚਨਾ ਉਣੰਜਾ ਸ਼ਬਦ ਤੇ ਸਤਵੰਜਾ ਸ਼ਲੋਕ। ਗੁਰੂ ਤੇਗ ਬਹਾਦਰ ਜੀ ਦੀ ਰਚਨਾ ਸੀ ਗੁਰੂ ਗ੍ਰੰਥ ਸਾਹਿਬ ਵਿੱਚ ਉਣੰਜਾ ਸ਼ਬਦ ਤੇ ਸਤਵੰਜਾ ਸ਼ਲੋਕ। ਗੁਰੂ ਅਰਜਨ ਦੇਵ ਜੀ ਦੀ ਗੁਰੂ ਅਰਜਨ ਦੇਵ ਜੀ ਦੁਆਰਾ ਰਚਿਤ ਬਾਣੀ ਦੀ ਸਤਰ ਹੈ: ਮੇਰਾ ਮਨ ਲੋਚੇ ਗੁਰੂ ਦਰਸ਼ਨ ਤਾਈਂ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲ ਰਾਮ। ਤਾਂ ਕਿਹੜੀਆਂ ਸਾਰੀਆਂ ਗੁਰੂ ਅਰਜਨ ਦੇਵ ਜੀ ਦੀਆਂ ਰਚੀਆਂ ਹੋਈਆਂ ਬਾਣੀਆਂ ਨੇ? ਤਾਂ ਇਹਦਾ ਕੀ ਆ ਜਾਊਗਾ ਆਨਸਰ? ਸਾਰੀਆਂ। ਉਦਾਰ ਦਾ ਸਮਾਨਾਰਥੀ ਹੈ ਦਇਆਵਾਨ, ਉਚਾਟ, ਅਜਨਬੀ, ਅਜੀਬ। ਤਾਂ ਦਇਆਵਾਨ ਆਊਗਾ ਇਹਦਾ ਆਨਸਰ। ਫਕੀਰ ਦਾ ਸਮਾਨਾਰਥੀ ਹੈ ਦੇਵਤਾ, ਸੁਦਾਈ, ਸਵਾਮੀ, ਦਰਵੇਸ਼। ਤਾਂ ਦਰਵੇਸ਼। ਉੱਨਤੀ ਦਾ ਵਿਰੋਧੀ ਸ਼ਬਦ ਹੈ ਨਿਵਾਣ, ਢਹਿਣਾ, ਅਧੋਗਤੀ, ਹੇਠਾਂ। ਤਾਂ ਨਿਵਾਣ। ਸੱਜਰ ਦਾ ਵਿਰੋਧੀ ਸ਼ਬਦ ਹੈ ਦੁੱਕੜ, ਬੰਜਰ, ਤੋਕੜ, ਵਰਖਾ। ਤਾਂ ਤੋਕੜ, ਸੱਜਰ ਦਾ ਤੋਕੜ। ਹੰਕਾਰ ਕਰਨ ਲਈ ਮੁਹਾਵਰਾ ਵਰਤਿਆ ਜਾਂਦਾ ਹੈ: ਹੱਥ ਹੇਠਾਂ ਰੱਖਣਾ, ਅੱਤ ਚੁੱਕਣਾ, ਘੱਟੋ ਘੱਟ ਗੱਲਾਂ ਕਰਨੀਆਂ, ਅੱਖਾਂ ਵਿੱਚ ਚਰਬੀ ਆਉਣਾ। ਅੱਖਾਂ ਵਿੱਚ ਚਰਬੀ ਆਉਣਾ। ਮੁਹਾਵਰੇ ਦਾ ਖਾਲੀ ਸਥਾਨ ਭਰੋ। ਸਿਰ ਉੱਤੇ ਡੈਸ਼ ਆ ਡਿੱਗਣਾ, ਪਹਾੜ। ਅਖਾਣ ਦਾ ਖਾਲੀ ਸਥਾਨ ਭਰੋ। ਘਰੋਂ ਡੈਸ਼ ਗਵਾਇਆ, ਬਾਹਰੋਂ ਭੜੂਆ ਅਖਵਾਇਆ, ਘਰ। ਘਰੋਂ ਘਰ ਗਵਾਇਆ, ਬਾਹਰੋਂ ਭੜੂਆ ਅਖਵਾਇਆ। ਸਾਹਮਣੇ ਦਿਸਦੀ ਚੀਜ਼ ਨੂੰ ਪ੍ਰਮਾਣ ਦੀ ਲੋੜ ਨਹੀਂ ਲਈ ਅਖਾਣ ਵਰਤਿਆ ਜਾਂਦਾ ਹੈ: ਹੱਥ ਕੰਗਣ ਨੂੰ ਆਰਸੀ ਕੀ। ਨਿਤਾਣਾ ਸ਼ਬਦ ਵਿੱਚ ਅਗੇਤਰ ਹੈ ਨੀ, ਨੇ, ਨੇ। ਵਿਸ਼ਾਲ ਸ਼ਬਦ ਵਿੱਚ ਅਗੇਤਰ ਹੈ ਵੇ, ਵਿਸ਼ਾਲ, ਵਿਸ਼ਾਲ। ਉਤਪਾਦਕ ਸ਼ਬਦ ਵਿੱਚ ਪਿਛੇਤਰ ਹੈ ਕ। ਮੂਰਖਤਾਈ ਸ਼ਬਦ ਵਿੱਚ ਪਿਛੇਤਰ ਹੈ ਤਾਈ। ਜਿਹੜਾ ਸ਼ਬਦ ਬਹੁਵਚਨ ਰੂਪ ਵਿੱਚ ਹੀ ਵਰਤਿਆ ਜਾਂਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਮਾਪੇ। ਜਿਹੜਾ ਜਿਹੜਾ ਸ਼ਬਦ ਬਹੁਵਚਨ ਰੂਪ ਵਿੱਚ ਹੀ ਵਰਤਿਆ ਜਾਂਦਾ ਹੈ, ਮਾਪੇ। ਮਾਪੇ ਸ਼ਬਦ ਹੈ ਜਿਹੜਾ ਬਹੁਵਚਨ ਰੂਪ 'ਚ ਵਰਤਿਆ ਜਾਂਦਾ। ਕਿਸ ਸ਼ਬਦ ਦਾ ਬਹੁਵਚਨ ਰੂਪ ਨਹੀਂ ਮਿਲਦਾ? ਭੂਆ ਦਾ। ਕਿਸ ਸ਼ਬਦ ਨੂੰ ਨੀ ਲਗਾ ਕੇ ਇਸਤਰੀ ਲਿੰਗ ਦਾ ਰੂਪ ਬਣਦਾ ਹੈ? ਸੂਬੇਦਾਰ। ਬਾਦਸ਼ਾਹ ਦਾ ਇਸਤਰੀ ਲਿੰਗ ਮਲਕਾ। ਮਲਕਾ ਵੀ ਕਹਿੰਦੇ ਆ, ਬੇਗਮ ਵੀ ਕਹਿੰਦੇ ਹੈਗੇ ਇਹਨੂੰ। ਬੇਗਮ ਵੀ ਆ ਸਕਦਾ, ਮਲਕਾ ਵੀ ਆ ਸਕਦਾ, ਤਾਂ ਬੇ ਮਲਕਾ ਜ਼ਿਆਦਾ, ਬਾਦਸ਼ਾਹ ਮਲਕਾ। ਕਿਸ ਵਾਕ ਵਿੱਚ ਠਹਿਰਾਓ ਡੰਡੀ ਨਾਲੋਂ ਘੱਟ ਤੇ ਕਾਮੇ ਨਾਲੋਂ ਵੱਧ ਹੋਵੇ ਤਾਂ ਵਰਤੋਂ ਕੀਤੀ ਜਾਂਦੀ ਹੈ ਬਿੰਦੀ ਕੌਮੇ ਦੀ? ਬਿੰਦੀ ਕੌਮੇ ਦੀ।
ਖਰਾ ਖੋਟਾ ਇਹਨਾਂ ਦੋਹਾਂ ਸ਼ਬਦਾਂ ਦੇ ਵਿੱਚ ਕਿਹੜਾ ਵਿਸ ਵਿਸ਼ਰਾਮ ਚਿੰਨ੍ਹ ਵਰਤਿਆ ਜਾਂਦਾ ਹੈ? ਜੋੜਨੀ। ਖਰਾ ਖੋਟਾ ਜੋੜਨੀ ਵਰਤੀ ਜਾਂਦੀ ਹੈ ਇਹਦੇ ਵਿੱਚ। ਸ਼ੁੱਧ ਰੂਪ ਸੁਨਹਿਰੀ। ਸ਼ੁੱਧ ਰੂਪ ਮੈਨੂੰ ਕਵਿਤਾ ਜਵਾਨੀ ਯਾਦ ਹੈ। ਮੈਨੂੰ ਕਵਿਤਾ ਜਵਾਨੀ ਯਾਦ ਹੈ, ਗਲਤ ਕਵਿਤਾ ਪਾਇਆ ਹੋਇਆ। ਮੈਨੂੰ ਕਵਿਤਾ ਜਵਾਨੀ ਯਾਦ ਹੈ। ਮੈਨੂੰ ਕਵਿਤਾ ਜਵਾਨੀ ਜਵਾਨੀ ਯਾਦ ਹੈ, ਇਹ ਵੀ ਸਹੀ ਹੈ। ਮੈਨੂੰ ਕਵਿਤਾ ਜਵਾਨੀ ਯਾਦ ਹੈ, ਤਾਂ ਆਨਸਰ ਡੀ ਆਊਗਾ ਇਹਦਾ। ਮੈਨੂੰ ਕਵਿਤਾ ਜਵਾਨੀ ਯਾਦ ਹੈ। ਇਹਦੇ ਆਪਸ਼ਨ ਆ ਵੀ ਸਹੀ ਦੇ ਰੱਖਿਆ, ਕਵਿਤਾ ਜਵਾਨੀ ਯਾਦ ਹੈ, ਇਹ ਵੀ ਸਹੀ ਹੈ। ਤਾਂ ਆਨਸਰ ਆਪਸ਼ਨ ਇੱਕੋ ਜਿਹੇ ਦੇ ਰੱਖੇ ਨੇ। ਸ਼ੁੱਧ ਰੂਪ ਬਣਾਉਣਾ। ਕਿਸੇ ਰਾਜ ਦੇ ਸਰਕਾਰੀ ਦਫ਼ਤਰਾਂ ਦੇ ਕੰਮਕਾਜ ਲਈ ਵਰਤਿਆ ਜਾਣ ਵਾਲੀ ਭਾਸ਼ਾ ਨੂੰ ਕਹਿੰਦੇ ਹਨ ਟਕਸਾਲੀ ਭਾਸ਼ਾ। ਦੁਆਬੀ ਉਪਭਾਸ਼ਾ ਦਾ ਖੇਤਰ ਜਲੰਧਰ, ਕਪੂਰਥਲਾ ਤੇ ਹੁਸ਼ਿਆਰਪੁਰ। ਪੰਜਾਬ ਤੋਂ ਬਾਹਰ ਹੋਰ ਕਿਹੜੇ ਦੇਸ਼ ਵਿੱਚ ਪੰਜਾਬੀ ਭਾਸ਼ਾ ਜ਼ਿਆਦਾ ਬੋਲੀ ਜਾਂਦੀ ਹੈ? ਤਾਂ ਕੈਨੇਡਾ ਵਿੱਚ ਜ਼ਿਆਦਾ ਬੋਲੀ ਜਾਂਦੀ ਹੈ। ਕੈਨੇਡਾ ਦੇ ਵਿੱਚ ਮਿਨੀ ਪੰਜਾਬ ਤਾਂ ਬੋਲਿਆ ਜਾਂਦਾ ਕੈਨੇਡਾ ਨੂੰ, ਹੈ ਨਾ। ਪੰਜਾਬੀ ਦੀ ਕਿਹੜੀ ਉਪਭਾਸ਼ਾ ਵਿੱਚ ਕਈ ਸ਼ਬਦਾਂ ਨੂੰ ਵਾ ਦੀ ਜਗ੍ਹਾ ਮ ਵੀ ਵਰਤ ਲਿਆ ਜਾਂਦਾ ਹੈ? ਕਿਹਦੇ ਵਿੱਚ ਵਰਤਿਆ ਜਾਂਦਾ ਹੈਗਾ? ਕਈ ਮਲਵਈ ਵਿੱਚ ਵੀ ਵਰਤਿਆ ਜਾਂਦਾ ਅਤੇ ਪੁਆਧੀ ਵਿੱਚ ਵੀ ਬਹੁਤ ਜਗ੍ਹਾ 'ਤੇ ਵਰਤਿਆ ਜਾਂਦਾ ਹੈਗਾ। ਠੀਕ ਦੱਸਣਾ ਹੈਗਾ। ਭਾਸ਼ਾ ਅਤੇ ਸੱਭਿਆਚਾਰ ਦਾ ਆਪਣਾ ਆਪਣਾ ਸਿਸਟਮ ਹੈ, ਠੀਕ ਆ। ਭਾਸ਼ਾ ਅਤੇ ਸੱਭਿਆਚਾਰ ਦੋਵੇਂ ਪਰਿਵਰਤਨਸ਼ੀਲ ਹਨ, ਠੀਕ ਆ। ਭਾਸ਼ਾ ਅਤੇ ਸੱਭਿਆਚਾਰ ਦੋਵਾਂ ਦੋਵਾਂ ਨੂੰ ਗ੍ਰਹਿਣ ਕਰਨਾ ਪੈਂਦਾ ਹੈ, ਠੀਕ ਹੈ। ਤਾਂ ਉਪਰੋਕਤ ਸਾਰੇ। ਸਿਰ ਉੱਤੇ ਪਈ ਜਾਣ ਵਾਲਾ ਗਹਿਣਾ, ਸਿਰ 'ਤੇ ਪਿਆ ਜਾਣ ਵਾਲਾ ਗਹਿਣਾ ਬਘਿਆੜੀ। ਲਾੜੇ ਦੀ ਬੁੱਧੀ ਦੀ ਪ੍ਰੀਖਿਆ ਲਈ ਪੰਜਾਬੀ ਸੱਭਿਆਚਾਰ ਵਿੱਚ ਕਿਹੜਾ ਕਾਵਿ ਰੂਪ ਪ੍ਰਚਲਿਤ ਹੈ? ਛੰਦ ਪਰਾਗਾ। ਪੰਜਾਬੀ ਵਿੱਚ ਕਿਸ ਕਬੀਲੇ ਦੇ ਲੋਕ ਚਾਕੂ, ਛੁਰੀਆਂ, ਰੰਬੀਆਂ, ਦਾਤੀਆਂ ਬਣਾਉਂਦੇ ਹਨ? ਓੜ। ਓੜ ਜਾਤੀ ਦੇ ਜਿਹੜੇ ਕਬੀਲੇ ਨੇ ਉਹ ਬਣਾਉਂਦੇ ਹੈਗੇ। ਮਹਾਰਾਜਾ ਰਣਜੀਤ ਸਿੰਘ ਦਾ ਜਨਮ ਗੁੱਜਰਾਂਵਾਲੇ ਵਿੱਚ ਹੋਇਆ ਸੀਗਾ। ਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਪੰਜ ਪ੍ਰਕਾਰ ਦੇ। ਤੁਹਾਡੇ ਕੱਪੜੇ ਚੰਗੇ ਸੀਤੇ ਹੋਏ ਹਨ। ਇਸ ਵਾਕ ਵਿੱਚ ਤੁਹਾਡਾ ਸ਼ਬਦ ਕੀ ਹੈ? ਪੜਨਾਮੀ ਵਿਸ਼ੇਸ਼ਣ ਹੈਗਾ। ਵੇਖੀਂ ਵਿਸਮਿਕ, ਬੱਚੀ ਵਿਸਮਿਕ, ਖਬਰਦਾਰ ਵਿਸਮਿਕ ਕਿਹੜੇ ਸ਼ਬਦ ਹਨ? ਸੂਚਨਾਵਾਚਕ। ਪੰਜਾਬ ਸ਼ੁੱਧ ਪੰਜਾਬੀ ਰੂਪ ਸ਼ੁੱਕਰਵਾਰ, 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 ਸਾਰੇ ਗਲਤ ਆ ਇਹਨਾਂ ਚੋਂ। ਨੜਿਨਵੇਂ ਦਾ ਸ਼ੁੱਧ ਪੰਜਾਬੀ ਰੂਪ ਹੈ ਉਨਾਨਵੇਂ, ਨੜਿਨਵੇਂ।
ਅੱਧ ਜੂਨ ਤੋਂ ਅੱਧ ਜੁਲਾਈ ਤੱਕ ਦੇਸੀ ਮਹੀਨਾ ਕੀ ਹੁੰਦਾ ਗਾ? ਹਾੜ। ਉਹ ਘੜੀ ਮੁੜੀ ਸਾਡੇ ਵੱਲ ਵੇਖ ਰਿਹਾ ਹੈ। ਵਾਕ ਵਿੱਚ ਘੜੀ ਮੁੜੀ ਕੀ ਆ? ਸੰਖਿਆ ਵਾਚਕ ਕਿਰਿਆ ਵਿਸ਼ੇਸ਼ਣ। ਕਿਹੜਾ ਸ਼ਬਦ ਉਰਦੂ ਭਾਸ਼ਾ ਦਾ ਨਹੀਂ ਹੈ? ਸਮਾਪਤ, ਪਾਕੀਜ਼ਾ, ਨਵਾਇਜ਼, ਨਵਾਜ਼ਿਸ਼, ਗੁਲਾਮ। ਤਾਂ ਸਮਾਪਤ। ਲਿੰਗ ਦੇ ਵਚਨ ਲਿੰਗ ਲਿੰਗ ਤੇ ਵਚਨ ਸੰਬੰਧਿਤ ਹਨ ਨਾਮ ਨਾਲ। ਪੰਜਾਬੀ ਲੋਕਾਂ ਵਿੱਚ ਮੋਟੇ ਠੁੱਲ੍ਹੇ ਪ੍ਰਸ਼ਨ ਕਿਸ ਰੂਪ ਰਾਹੀਂ ਪੁੱਛੇ ਜਾਂਦੇ ਹਨ? ਬੁਝਾਰਤਾਂ ਰਾਹੀਂ। ਕਿਹੜੇ ਵਿਅੰਜਨ ਹਨ? ਤਵਰਗ ਦੰਤੀ ਵਿਅੰਜਨ ਹਨ। ਗੁਰਮੁਖੀ ਲਿਪੀ ਦੀ ਵਰਣਮਾਲਾ ਵਿਚਲੇ ਸਵਰ ਜਾਂ ਵਾਹਕ ਕਿੰਨੇ ਹਨ? ਊੜਾ ਆੜਾ ਹਾਹਾ, ਊੜਾ ਆੜਾ ਕੱਕਾ, ਊੜਾ ਆੜਾ ਈੜੀ, ਊੜਾ ਈੜੀ ਸੱਸਾ। ਤਾਂ ਊੜਾ ਆੜਾ ਈੜੀ ਕੀ ਨੇ? ਇਹ ਸਵਰ ਵਾਹਕ ਨੇ। ਜਦੋਂ ਇੱਕ ਭਾਸ਼ਾ ਵਿੱਚ ਕਿਸੇ ਹੋਰ ਭਾਸ਼ਾ ਦੇ ਸ਼ਬਦਾਂ ਨੂੰ ਹੂਬਹੂ ਰੂਪ ਵਿੱਚ ਸ਼ਾਮਲ ਕਰ ਲਿਆ ਜਾਂਦਾ ਹੈ ਤਾਂ ਉਹਨਾਂ ਸ਼ਬਦਾਂ ਨੂੰ ਕੀ ਆਖਿਆ ਜਾਂਦਾ ਹੈ? ਤਤਸਮ ਸ਼ਬਦ ਆਖਿਆ ਜਾਂਦਾ ਹੈ। ਪੰਜਾਬੀ ਭਾਸ਼ਾ ਦੀਆਂ ਵਿਅੰਜਨ ਧੁਨੀਆਂ ਵਿੱਚੋਂ ਕੰਬਵਾਂ ਵਿਅੰਜਨ ਕਿਹੜਾ ਹੈ? ਰਾਰਾ। ਰਾਰਾ ਕਿਹੜਾ ਗਾ? ਕੰਬਵਾਂ ਵਿਅੰਜਨ ਹੈ। ਅੱਗੇ ਹੈ, ਵਰਨਾਂ ਹੇਠ ਬਿੰਦੀ ਵਾਲੇ ਵਰਨਾਂ ਦੀ ਗਿਣਤੀ ਦੱਸੋ। ਛੇ, ਪੰਜ, ਇਕਤਾਲੀ, ਤਿੰਨ। ਤਾਂ ਛੇ। ਗੁਰਮੁਖੀ ਦੇ ਲਗਾਖਰ ਚੁਣੋ। ਬਿੰਦੀ, ਟਿੱਪੀ ਤੇ ਅਧਕ, ਸਵਰ ਤੇ ਵਿਅੰਜਨ, ਵਿਅੰਜਨ ਸਾਰੇ ਹੀ। ਤਾਂ ਇਹਦਾ ਕੀ ਆਊਗਾ? ਬਿੰਦੀ, ਟਿੱਪੀ ਤੇ ਅਧਕ ਗੁਰਮੁਖੀ ਦੇ ਲਗਾਖਰ। ਇਹ ਗੁਰਮੁਖੀ ਦੇ ਕੀ ਨੇ? ਲਗਾਖਰ ਨੇ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ, ਗੁਰਮੁਖੀ ਲਿਪੀ ਵਿੱਚ ਪੈਰ ਵਿੱਚ ਬਿੰਦੀ ਵਾਲੇ ਵਰਨ ਕਿਹੜੀ ਭਾਸ਼ਾ ਨਾਲ ਸੰਬੰਧ ਰੱਖਦੇ ਹਨ? ਜਿਹੜੇ ਗੁਰਮੁਖੀ ਲਿਪੀ ਵਿੱਚ ਪੈਰ ਵਿੱਚ ਪੈਣ ਵਾਲੇ ਬਿੰਦੀ ਵਾਲੇ ਜਿਹੜੇ ਵਰਨ ਨੇ, ਕਿਹੜੀ ਭਾਸ਼ਾ ਨਾਲ ਸੰਬੰਧ ਰੱਖਦੇ ਹੈਗੇ? ਫਾਰਸੀ ਨਾਲ। ਭਾਸ਼ਾ ਦੀ ਸੰਚਾਰ ਪ੍ਰਕਿਰਿਆ ਦਾ ਅੰਗ ਕੀ ਆ? ਦੇਖੋ, ਇੱਕ ਬੋਲ, ਇਸ਼ਾਰਾ, ਹਾਵ ਭਾਵ। ਤਾਂ ਇਹ ਤਿੰਨੋਂ ਹੀ ਕੀ ਨੇ? ਸਹੀ ਨੇ, ਤਾਂ ਉਪਰੋਕਤ ਸਾਰੇ ਆ ਜਾਊਗਾ। ਨਾਸਿਕਤਾ ਦਾ ਧੁਨੀ ਪਵਰਗ ਹੈ। ਨਾਸਿਕਤਾ ਦਾ ਧੁਨੀ ਪਵਰਗ ਹੈ ਅਖੰਡੀ, ਕੋਮਲ ਤਾਲਵੀ, ਖੰਡੀ ਜਾਂ ਕੰਠੀ ਤੇ ਕੋਮਲ ਤਾਲਵੀ। ਤਾਂ ਕੀ ਆਊਗਾ? ਅਖੰਡੀ। ਹਾਂਜੀ, ਅੱਗੇ ਕੀ ਆਊਗਾ? ਵਿਅੰਜਨ ਦੇ ਦੋਹਰੇ ਉਚਾਰਨ ਲਈ ਕੀ ਵਰਤਿਆ ਜਾਂਦਾ ਹੈ? ਵਿਅੰਜਨ ਵਿਅੰਜਨ ਦੇ ਦੋਹਰੇ ਉਚਾਰਨ ਲਈ ਵਰਤਿਆ ਕੀ ਜਾਂਦਾ ਹੈਗਾ? ਬਿੰਦੀ, ਟਿੱਪੀ, ਅਧਕ ਜਾਂ ਸਿਹਾਰੀ। ਤਾਂ ਕੀ ਵਰਤਿਆ ਜਾਂਦਾ ਜੀ? ਅਧਕ ਵਰਤਿਆ ਜਾਂਦਾ ਜਦੋਂ ਵਿਅੰਜਨ ਦੇ ਦੋਹਰੇ ਦੋਹਰੇ ਉਚਾਰਨ ਕਰਨਾ ਹੋਵੇ। ਹਾਂਜੀ, ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਪੰਜਾਬੀ ਭਾਸ਼ਾ ਦੀ ਲਿਪੀ ਦੇਵਨਾਗਰੀ, ਰੋਮਨ, ਗੁਰਮੁਖੀ ਜਾਂ ਉਪਰੋਕਤਾਂ ਵਿੱਚੋਂ ਕੋਈ ਨਹੀਂ। ਤਾਂ ਕੀ ਆਊਗਾ? ਗੁਰਮੁਖੀ ਲਿਪੀ ਹੈਗੀ ਜਿਹੜੀ ਪੰਜਾਬੀ ਦੀ ਲਿਪੀ ਹੈਗੀ।
ਅੱਗੇ, ਪੰਜਾਬ ਪੰਜਾਬੀ ਦੀ ਉਪਬੋਲੀ ਮਾਝੀ ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਮਾਝੀ ਦੇਖੋ ਗੁਰਦਾਸਪੁਰ ਵਿੱਚ, ਅੰਮ੍ਰਿਤਸਰ ਵਿੱਚ ਤੇ ਪੱਟੀ ਵਿੱਚ ਕੀ ਹੈਗੀ? ਬੋਲੀ ਜਾਂਦੀ ਹੈ। ਕਿਸੇ ਭਾਸ਼ਾ ਨੂੰ ਪੜ੍ਹਨ ਲਿਖਣ ਲਈ ਬਣਾਏ ਗਏ ਨਿਯਮਾਂ ਦੇ ਸਮੂਹ ਨੂੰ ਕੀ ਆਖਿਆ ਜਾਂਦਾ ਹੈ? ਲਿਪੀ, ਵਰਨ, ਸਵਰ ਜਾਂ ਵਿਆਕਰਨ। ਕੀ ਆਊਗਾ ਇਹਦਾ ਆਨਸਰ? ਵਿਆਕਰਨ। ਪੰਜਾਬੀ ਦੀਆਂ ਹੋਂਠੀ ਧੁਨੀਆਂ ਕਿਹੜੀਆਂ ਹਨ? ਪੱਪਾ, ਫੱਫਾ, ਬੱਬਾ। ਟੈਂਕਾ ਕੀ ਹੈਗਾ? ਟੈਂਕਾ ਕੀ ਹੈਗਾ? ਇੱਕ ਵਿਅੰਜਨ ਹੈਗਾ। ਅਫਸੋਸ ਕਿਹੜੀ ਕਿਸਮ ਦਾ ਵਿਸਮਿਕ ਹੈਗਾ? ਅਫਸੋਸ ਹੈਗਾ ਜੀ ਸ਼ੋਕਵਾਚਕ ਵਿਸਮਿਕ। ਤਰਕਾਲਾਂ ਸ਼ਬਦ ਦਾ ਸਮਾਨ ਅਰਥ ਕੀ ਹੈ? ਸ਼ਾਮ, ਅੰਮ੍ਰਿਤ ਵੇਲਾ, ਸਵੇਰ ਜਾਂ ਦੇਰ। ਤਾਂ ਕੀ ਆਊਗਾ? ਸ਼ਾਮ। ਮਹਾਤਮਾ ਵਿੱਚ ਕਿਹੜੇ ਅਗੇਤਰ ਦੀ ਵਰਤੋਂ ਕੀਤੀ ਗਈ ਹੈ? ਮਹਾ। ਭਾਸ਼ਾ ਵਿੱਚ ਵਿਚਾਰਨ ਸਮਰੱਥਾ ਦੇ ਆਧਾਰ ਤੇ ਭਾਸ਼ਾਈ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਚਾਰ, ਪੰਜ, ਦੋ ਜਾਂ ਅਨੇਕ। ਤਾਂ ਕੀ ਆਊਗਾ? ਦੋ। ਗੁਰਮੁਖੀ ਲਿਪੀ ਵਿੱਚ ਵਰਤੇ ਜਾਂਦੇ ਦੁੱਤ ਅੱਖਰਾਂ ਦੀ ਚੋਣ ਕਰੋ। ਦੁੱਤ ਅੱਖਰ ਕਿਹੜੇ ਹੁੰਦੇ ਨੇ ਜਿਹੜੇ ਪੈਰ 'ਚ ਲੱਗਦੇ ਨੇ? ਹਾਹਾ, ਰਾਰਾ ਤੇ ਵਾਵਾ। ਉਚਾਰਨ ਸਥਾਨ ਦੀ ਦ੍ਰਿਸ਼ਟੀ ਤੋਂ ਹੇਠ ਲਿਖੀਆਂ ਪੰਜਾਬੀ ਵਿਅੰਜਨ ਧੁਨੀਆਂ ਵਿੱਚੋਂ ਉਲਟ ਜੀਭੀ ਟੈਂਕਾ, ਠੱਠਾ, ਡੱਡਾ ਤੇ ਢੱਡਾ। ਉਚਾਰਨ ਸਥਾਨ ਦੇ ਆਧਾਰ ਤੇ ਹੇਠ ਲਿਖੇ ਸਵਰਾਂ ਵਿੱਚੋਂ ਅਗਲੇਰੇ ਸਵਰ ਕਿਹੜੇ ਹਨ? ਅਗਲੇਰੇ ਈ, ਐ, ਐ। ਦੋਹਰੇ ਪੁੱਠੇ ਸਿੱਧੇ ਕਾਮਿਆਂ ਦੀ ਵਰਤੋਂ ਕਿੱਥੇ ਹੁੰਦੀ ਹੈ? ਦੋਹਰੇ ਪੁੱਠੇ ਸਿੱਧੇ ਕਾਮਿਆਂ ਦੀ ਵਰਤੋਂ ਵਾਕ ਦੇ ਅਖੀਰ ਵਿੱਚ, ਭਾਸ਼ਣ ਦੇਣ ਸਮੇਂ, ਕਵਿਤਾ ਦੀਆਂ ਸਤਰਾਂ ਲਿਖਣ ਸਮੇਂ ਜਾਂ ਕਿਸੇ ਦੀ ਕਹੀ ਗੱਲ ਨੂੰ ਜਿਉਂ ਦਾ ਤਿਉਂ ਲਿਖਣ ਸਮੇਂ। ਤਾਂ ਕੀ ਆਊਗਾ ਆਨਸਰ? ਕਿਸੇ ਦੀ ਕਹੀ ਗੱਲ ਨੂੰ ਜਿਉਂ ਦਾ ਤਿਉਂ ਲਿਖਣ ਸਮੇਂ ਜਿਹੜਾ ਪੁੱਠੇ ਦੋਹਰੇ ਪੁੱਠੇ ਕਾਮਿਆਂ ਦੀ ਜਿਹੜੀ ਹੈ ਵਰਤੋਂ ਕੀਤੀ ਜਾਂਦੀ ਹੈ। ਜਿਸ ਵਿੱਦਿਆ ਰਾਹੀਂ ਭਾਸ਼ਾ ਦੇ ਨਿਯਮ ਦੀ ਪੜਚੋਲ ਤੇ ਵਿਆਖਿਆ ਕੀਤੀ ਜਾਂਦੀ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈ ਜੀ ਵਿਆਕਰਨ। ਰੋਪੜ ਅਤੇ ਮੋਹਾਲੀ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਉਪਭਾਸ਼ਾ ਕਿਹੜੀ ਹੈ? ਪੁਆਧੀ ਭਾਸ਼ਾ ਜਿਹੜੀ ਹੈਗੀ ਰੋਪੜ ਤੇ ਮੋਹਾਲੀ ਵਿੱਚ ਬੋਲੀ ਜਾਂਦੀ ਹੈ। ਪੰਜਾਬੀ ਵਿਅੰਜਨਾਂ ਨਾਲ ਕਿੰਨੀਆਂ ਲਗਾਂ ਲੱਗਦੀਆਂ ਹਨ? ਪੰਜਾਬੀ ਵਿਅੰਜਨਾਂ ਨਾਲ ਅੱਠ, ਪੰਜ, ਤਿੰਨ ਜਾਂ ਦਸ। ਦਸ ਲੱਗਦੀਆਂ ਨੇ। ਪੰਜਾਬੀ ਵਿੱਚ ਸਵਰ ਹਨ ਜਾਂ ਵਾਹਕ ਹਨ ਤਿੰਨ, ਊੜਾ, ਆੜਾ, ਈੜੀ। ਹਾਂਜੀ, ਅਗਲਾ ਕੁਐਸਚਨ ਹੈ, ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿਹੜੀ ਲਿਪੀ ਢੁਕਵੀਂ ਹੈ? ਗੁਰਮੁਖੀ ਲਿਪੀ ਢੁਕਵੀਂ ਮੰਨੀ ਜਾਂਦੀ ਹੈ। ਕਾਰਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਅੱਠ ਪ੍ਰਕਾਰ ਦੇ ਹੁੰਦੇ ਹਨ।
ਹੇਠ ਲਿਖੇ ਸ਼ਬਦਾਂ ਵਿੱਚੋਂ ਕਿਹੜਾ ਸਮਾਨਾਰਥ ਸ਼ਬਦ ਨਹੀਂ ਹੈ? ਤਾਂ ਨਿੰਦਿਆ ਕੀ ਹੈ? ਸਮਾਨਾਰਥ ਸ਼ਬਦ ਨਹੀਂ। ਵਰਤੋਂ ਦੇ ਆਧਾਰ ਤੇ ਸੰਬੰਧਕ ਦੀਆਂ ਕਿਸਮਾਂ ਹੁੰਦੀਆਂ ਹਨ ਤਿੰਨ। ਤੁਸੀਂ, ਮੇਰਾ, ਸਾਡਾ ਸ਼ਬਦ ਹੇਠ ਲਿਖਿਆਂ ਵਿੱਚੋਂ ਕੀ ਹਨ? ਪੜਨਾਂਵ। ਹੇਠ ਲਿਖਿਆਂ ਵਿੱਚੋਂ ਵਿਸ਼ੇਸ਼ਣ ਕਿਹੜੇ ਹਨ? ਚੰਗਾ ਤੇ ਕਾਲਾ। ਤਰਕਾਲਾਂ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਸਵੇਰ। ਸਰਬਜੀਤ ਬਹਾਦਰ ਹੈ ਵਾਕ ਵਿੱਚ ਸੰਸਰਗੀ ਕਿਰਿਆ ਕਿਹੜੀ ਹੈ? ਹੈ ਸੰਸਰਗੀ।